ਮੈਂ ਹਰਪ੍ਰੀਤ ਕੌਰ ਤੇ ਅ, ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਇਹ ਪੰਜਾਬ ਪੁਲਿਸ ਵੱਲੋਂ ਇੱਥੇ Barnala ਵਿਖੇ ਵੀ ਅ, ਪਕੌੜਿਆਂ ਦਾ ਲੰਗਰ ਲਗਾਇਆ ਗਿਆ, ਜਿਹੜਾ ਕਿ ਇੱਕ ਅੱਛਾ ਉਪਰਾਲਾ ਹੈ।
ਸੁਰਿੰਦਰ ਸਿੰਘ ਮੇਰਾ ਨਾਮ ਹੈ ਜੀ, ਲੁਧਿਆਣੇ ਤੋਂ ਅਸੀਂ ਆਏ ਹਾਂ। ਅੱਜ ਗੁਰਦੁਆਰਾ ਸਾਹਿਬ ਆਏ ਸੀਗੇ ਅਸੀਂ ਬਰਨਾਲੇ, ਗੁਰਦੁਆਰਾ ਅੜੀਸਰ ਸਾਹਿਬ, ਤੇ ਇੱਥੇ ਬਰਨਾਲੇ ਆਏ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਵਾਪਸੀ ਆਉਂਦਿਆਂ ਹੋਇਆਂ ਅ, ਬਰਨਾਲੇ ਪੁਲਿਸ ਸਟੇਸ਼ਨ ਸਿਟੀ ਟੂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰੀ ਜੀ ਦੀ ਯਾਦ ਵਿੱਚ, ਯਾਦ ਕਰਦੇ ਉਹਨਾਂ ਨੂੰ ਸੇਵਾ ਕਰਦੇ ਹਾਂ, ਚਾਹ ਪਕੌੜਿਆਂ ਦਾ ਲੰਗਰ ਦੀ ਸੇਵਾ ਹੋ ਰਹੀ ਹੈ। ਬਹੁਤ ਵਧੀਆ ਉਪਰਾਲਾ ਹੈ ਜੀ ਪੰਜਾਬ ਪੁਲਿਸ ਵੱਲੋਂ, ਬਹੁਤ ਬਹੁਤ ਧੰਨਵਾਦ ਹੈ ਜੀ।
ਮੇਰਾ ਨਾਮ ਅਰਵਿੰਦ ਸਿੰਘ ਹੈ, ਮੈਂ Barnala ਤੋਂ ਬਿਲੋਂਗ ਕਰਦਾ ਹਾਂ। ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸ਼ਹੀਦੀ ਦਿਹਾੜੇ ਤੇ ਆਪਾਂ ਥਾਂ ਥਾਂ ਤੇ ਲੰਗਰ ਲੱਗ ਰਹੇ ਹਨ, ਸਰਹੰਦ ਵਿਖੇ ਕਿੰਨਾ ਆਪਣਾ ਕਿੰਨਾ ਵੱਧ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਹਨ, ਉਸੇ ਤਰ੍ਹਾਂ ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੁੱਲ ਆਪਣਾ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹੁਣ ਉਹਨਾਂ ਨੇ ਲੰਗਰ ਵਿੱਚ ਵੀ ਬਹੁਤ ਹੀ ਹਿੱਸਾ ਪਾਇਆ। ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਬ੍ਰੈਡ ਪਕੌੜਿਆਂ ਦਾ ਲੰਗਰ ਉਹਨਾਂ ਨੇ ਸੰਗਤਾਂ ਵਾਸਤੇ ਲਾਇਆ ਹੈ। ਤੇ ਜਿਸ ਤਰ੍ਹਾਂ ਆਪਾਂ ਰਾਹ ਦੇ ਵਿੱਚ ਜਾਂਦੇ ਤੁਰੇ ਜਾਂਦੇ ਦੇਖਦੇ ਹਾਂ ਕਿ ਘਾਹ ਥਾਂ ਥਾਂ ਤੇ ਲੰਗਰ ਲੱਗ ਰਹੇ ਹਨ, ਉਸੇ ਤਰ੍ਹਾਂ ਕੀ ਪੁਲਿਸ ਪ੍ਰਸ਼ਾਸਨ ਨੇ ਆਪਣਾ ਯੋਗਦਾਨ ਪਾਇਆ ਹੈ ਇਸ ਬ੍ਰੈਡ ਪਕੌੜੇ ਦੇ ਲੰਗਰ ਲਾ ਕੇ। ਤੇ ਬਾਕੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖੋ, ਜਿੱਥੇ ਸਾਡੀ ਪੁਲਿਸ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਫਰਾਜ਼ ਆਲਮ ਸਰ ਦੀਆਂ ਹਦਾਇਤਾਂ ਤੇ ਨਸ਼ਾ ਵਿਰੋਧੀ ਮੁਹਿੰਮ 'ਚ ਜਾਂ ਸਨੈਚਰਾਂ ਦੇ ਵਿਰੁੱਧ ਜਾਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਵਿਰੁੱਧ ਜਿਹੜੀਆਂ ਮੁਹਿੰਮਾਂ ਚੱਲਦੀਆਂ ਨੇ ਸਾਡੀਆਂ, ਉਹ 'ਚ ਜਿਹੜਾ ਯੋਗਦਾਨ ਪਾਉਂਦੇ ਆ, ਉੱਥੇ ਅਸੀਂ ਸ- ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ 'ਤੇ ਹੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਚਾਹ ਪਕੌੜੇ ਦਾ ਲੰਗਰ ਜਿਹੜਾ ਸਵੇਰ ਤੋਂ ਹੀ ਲੱਗਿਆ ਹੋਇਆ ਤੇ ਸਾਡੀ ਸਾਰੀ ਟੀਮ ਹੈ ਜਿਹੜੀ ਉਹ ਸੇਵਾ ਕਰ ਰਹੀ ਹੈ। ਤੇ ਕਿਉਂਕਿ ਸਾਡੇ ਤੋਂ ਡਿਊਟੀ ਦੌਰਾਨ ਉੱਥੇ ਜਾਣ ਦਾ ਸੁਭਾਗ ਸਾਨੂੰ ਪ੍ਰਾਪਤ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੰਗਰ ਲਾਈਏ, ਔਰ ਸਾਡੇ ਮਨ ਦੇ ਵਿੱਚ ਸੀ, ਜਿਸ ਕਰਕੇ ਅਸੀਂ ਥਾਣਾ ਸਿਟੀ ਟੂ ਦੀ ਪੁਲਿਸ ਵੱਲੋਂ ਇਕੱਠੇ ਹੋ ਕੇ ਆਪਣਾ ਦਸਵੰਧ ਕੱਢਿਆ ਤੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਪੋਤਿਆਂ ਦੀ ਸ਼ਹਾਦਤ ਨੂੰ ਸਲਾਮ ਕਰਦੇ ਹੋਏ ਅਸੀਂ ਅੱਜ ਜਿਹੜਾ ਸਿਟੀ ਟੂ ਦੇ ਅੱਗੇ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਤੇ ਜਿਹੜਾ ਬੇਮਿਸਾਲ ਗੁਰੂ ਸਾਹਿਬ ਆਪੇ ਸੇਵਾ ਕਰਵਾ ਰਹੇ ਨੇ ਤੇ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਤੇ ਚੱਲ ਰਿਹਾ।
ਆ ਹਰਪ੍ਰੀਤ ਕੌਰ ਤੇ ਅ, ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਇਹ ਪੰਜਾਬ ਪੁਲਿਸ ਵੱਲੋਂ ਇੱਥੇ Barnala ਵਿਖੇ ਵੀ ਅ, ਪਕੌੜਿਆਂ ਦਾ ਲੰਗਰ ਲਗਾਇਆ ਗਿਆ, ਜਿਹੜਾ ਕਿ ਇੱਕ ਅੱਛਾ ਉਪਰਾਲਾ ਹੈ ਕਿ।
ਸੁਰਿੰਦਰ ਸਿੰਘ ਮੇਰਾ ਨਾਮ ਹੈ ਜੀ, ਲੁਧਿਆਣੇ ਤੋਂ ਅਸੀਂ ਆਏ ਹਾਂ। ਅੱਜ ਗੁਰਦੁਆਰਾ ਸਾਹਿਬ ਆਏ ਸੀਗੇ ਅਸੀਂ ਬਰਨਾਲੇ, ਗੁਰਦੁਆਰਾ ਅੜੀਸਰ ਸਾਹਿਬ, ਤੇ ਇੱਥੇ ਬਰਨਾਲੇ ਆਏ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਵਾਪਸੀ ਆਉਂਦਿਆਂ ਹੋਇਆਂ ਅ, ਬਰਨਾਲੇ ਪੁਲਿਸ ਸਟੇਸ਼ਨ ਸਿਟੀ ਟੂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰੀ ਜੀ ਦੀ ਯਾਦ ਵਿੱਚ, ਯਾਦ ਕਰਦੇ ਉਹਨਾਂ ਨੂੰ ਸੇਵਾ ਕਰਦੇ ਹਾਂ। ਚਾਹ ਪਕੌੜਿਆਂ ਦਾ ਲੰਗਰ ਦੀ ਸੇਵਾ ਹੋ ਰਹੀ ਹੈ। ਬਹੁਤ ਵਧੀਆ ਉਪਰਾਲਾ ਹੈ ਜੀ ਪੰਜਾਬ ਪੁਲਿਸ ਵੱਲੋਂ, ਬਹੁਤ ਬਹੁਤ ਧੰਨਵਾਦ ਹੈ ਜੀ।
ਮੇਰਾ ਨਾਮ ਅਰਵਿੰਦ ਸਿੰਘ ਹੈ, ਮੈਂ Barnala ਤੋਂ ਬਿਲੋਂਗ ਕਰਦਾ ਹਾਂ। ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸ਼ਹੀਦੀ ਦਿਹਾੜੇ ਤੇ ਆਪਾਂ ਥਾਂ ਥਾਂ ਤੇ ਲੰਗਰ ਲੱਗ ਰਹੇ ਹਨ, ਸਰਹੰਦ ਵਿਖੇ ਕਿੰਨਾ ਆਪਣਾ ਕਿੰਨਾ ਵੱਧ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਹਨ, ਉਸੇ ਤਰ੍ਹਾਂ ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੁੱਲ ਆਪਣਾ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹੁਣ ਉਹਨਾਂ ਨੇ ਲੰਗਰ ਵਿੱਚ ਵੀ ਬਹੁਤ ਹੀ ਹਿੱਸਾ ਪਾਇਆ। ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਬ੍ਰੈਡ ਪਕੌੜਿਆਂ ਦਾ ਲੰਗਰ ਉਹਨਾਂ ਨੇ ਸੰਗਤਾਂ ਵਾਸਤੇ ਲਾਇਆ ਹੈ। ਤੇ ਜਿਸ ਤਰ੍ਹਾਂ ਆਪਾਂ ਰਾਹ ਦੇ ਵਿੱਚ ਜਾਂਦੇ ਤੁਰੇ ਜਾਂਦੇ ਦੇਖਦੇ ਹਾਂ ਕਿ ਘਾਹ ਥਾਂ ਥਾਂ ਤੇ ਲੰਗਰ ਲੱਗ ਰਹੇ ਹਨ, ਉਸੇ ਤਰ੍ਹਾਂ ਕੀ ਪੁਲਿਸ ਪ੍ਰਸ਼ਾਸਨ ਨੇ ਆਪਣਾ ਯੋਗਦਾਨ ਪਾਇਆ ਹੈ ਇਸ ਬ੍ਰੈਡ ਪਕੌੜਾ ਦੇ ਲੰਗਰ ਲਾ ਕੇ। ਤੇ ਬਾਕੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖੋ, ਜਿੱਥੇ ਸਾਡੀ ਪੁਲਿਸ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਫਰਾਜ਼ ਆਲਮ ਸਰ ਦੀਆਂ ਹਦਾਇਤਾਂ ਤੇ ਨਸ਼ਾ ਵਿਰੋਧੀ ਮੁਹਿੰਮ 'ਚ ਜਾਂ ਸਨੈਚਰਾਂ ਦੇ ਵਿਰੁੱਧ ਜਾਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਵਿਰੁੱਧ ਜਿਹੜੀਆਂ ਮੁਹਿੰਮਾਂ ਚੱਲਦੀਆਂ ਨੇ ਸਾਡੀਆਂ, ਉਹ 'ਚ ਜਿਹੜਾ ਯੋਗਦਾਨ ਪਾਉਂਦੇ ਆ, ਉੱਥੇ ਅਸੀਂ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ 'ਤੇ ਹੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਚਾਹ ਪਕੌੜੇ ਦਾ ਲੰਗਰ ਜਿਹੜਾ ਸਵੇਰ ਤੋਂ ਹੀ ਲੱਗਿਆ ਹੋਇਆ ਤੇ ਸਾਡੀ ਸਾਰੀ ਟੀਮ ਹੈ ਜਿਹੜੀ ਉਹ ਸੇਵਾ ਕਰ ਰਹੀ ਹੈ। ਤੇ ਕਿਉਂਕਿ ਸਾਡੇ ਤੋਂ ਡਿਊਟੀ ਦੌਰਾਨ ਉੱਥੇ ਜਾਣ ਦਾ ਸੁਭਾਗ ਸਾਨੂੰ ਪ੍ਰਾਪਤ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੰਗਰ ਲਾਈਏ, ਔਰ ਸਾਡੇ ਮਨ ਦੇ ਵਿੱਚ ਅਸੀਂ ਜਿਸ ਕਰਕੇ ਅਸੀਂ ਥਾਣਾ ਸਿਟੀ ਟੂ ਦੀ ਪੁਲਿਸ ਵੱਲੋਂ ਇਕੱਠੇ ਹੋ ਕੇ ਆਪਣਾ ਦਸਵੰਧ ਕੱਢਿਆ ਤੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਪੋਤਿਆਂ ਦੀ ਸ਼ਹਾਦਤ ਨੂੰ ਸਲਾਮ ਕਰਦੇ ਹੋਏ ਅਸੀਂ ਅੱਜ ਜਿਹੜਾ ਸਿਟੀ ਟੂ ਦੇ ਅੱਗੇ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਤੇ ਜਿਹੜਾ ਬੇਮਿਸਾਲ ਗੁਰੂ ਸਾਹਿਬ ਆਪੇ ਸੇਵਾ ਕਰਵਾ ਰਹੇ ਨੇ ਤੇ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਤੇ ਚੱਲ ਰਿਹਾ।
ਆ ਹਰਪ੍ਰੀਤ ਕੌਰ ਤੇ ਅ, ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਇਹ ਪੰਜਾਬ ਪੁਲਿਸ ਵੱਲੋਂ ਇੱਥੇ Barnala ਵਿਖੇ ਵੀ ਅ, ਪਕੌੜਿਆਂ ਦਾ ਲੰਗਰ ਲਗਾਇਆ ਗਿਆ, ਜਿਹੜਾ ਕਿ ਇੱਕ ਅੱਛਾ ਉਪਰਾਲਾ ਹੈ।
ਸੁਰਿੰਦਰ ਸਿੰਘ ਮੇਰਾ ਨਾਮ ਹੈ ਜੀ, ਲੁਧਿਆਣੇ ਤੋਂ ਅਸੀਂ ਆਏ ਹਾਂ। ਅੱਜ ਗੁਰਦੁਆਰਾ ਸਾਹਿਬ ਆਏ ਸੀਗੇ ਅਸੀਂ ਬਰਨਾਲੇ, ਗੁਰਦੁਆਰਾ ਅੜੀਸਰ ਸਾਹਿਬ, ਤੇ ਇੱਥੇ ਬਰਨਾਲੇ ਆਏ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਵਾਪਸੀ ਆਉਂਦਿਆਂ ਹੋਇਆਂ ਅ, ਬਰਨਾਲੇ ਪੁਲਿਸ ਸਟੇਸ਼ਨ ਸਿਟੀ ਟੂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰੀ ਜੀ ਦੀ ਯਾਦ ਵਿੱਚ, ਯਾਦ ਕਰਦੇ ਉਹਨਾਂ ਨੂੰ ਸੇਵਾ ਕਰਦੇ ਹਾਂ, ਚਾਹ ਪਕੌੜਿਆਂ ਦਾ ਲੰਗਰ ਦੀ ਸੇਵਾ ਹੋ ਰਹੀ ਹੈ। ਬਹੁਤ ਵਧੀਆ ਉਪਰਾਲਾ ਹੈ ਜੀ ਪੰਜਾਬ ਪੁਲਿਸ ਵੱਲੋਂ, ਬਹੁਤ ਬਹੁਤ ਧੰਨਵਾਦ ਹੈ ਜੀ।
ਮੇਰਾ ਨਾਮ ਅਰਵਿੰਦ ਸਿੰਘ ਹੈ, ਮੈਂ Barnala ਤੋਂ ਬਿਲੋਂਗ ਕਰਦਾ ਹਾਂ। ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸ਼ਹੀਦੀ ਦਿਹਾੜੇ ਤੇ ਆਪਾਂ ਥਾਂ ਥਾਂ ਤੇ ਲੰਗਰ ਲੱਗ ਰਹੇ ਹਨ, ਸਰਹੰਦ ਵਿਖੇ ਕਿੰਨਾ ਆਪਣਾ ਕਿੰਨਾ ਵਾਧਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਹਨ, ਉਸੇ ਤਰ੍ਹਾਂ ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੁੱਲ ਆਪਣਾ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹੁਣ ਉਹਨਾਂ ਨੇ ਲੰਗਰ ਵਿੱਚ ਵੀ ਬਹੁਤ ਹੀ ਹਿੱਸਾ ਪਾਇਆ। ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਬ੍ਰੈਡ ਪਕੌੜਿਆਂ ਦਾ ਲੰਗਰ ਉਹਨਾਂ ਨੇ ਸੰਗਤਾਂ ਵਾਸਤੇ ਲਾਇਆ ਹੈ। ਤੇ ਜਿਸ ਤਰ੍ਹਾਂ ਆਪਾਂ ਰਾਹ ਦੇ ਵਿੱਚ ਜਾਂਦੇ ਤੁਰੇ ਜਾਂਦੇ ਦੇਖਦੇ ਹਾਂ ਕਿ ਘਾਹ ਥਾਂ ਥਾਂ ਤੇ ਲੰਗਰ ਲੱਗ ਰਹੇ ਹਨ, ਉਸੇ ਤਰ੍ਹਾਂ ਕੀ ਪੁਲਿਸ ਪ੍ਰਸ਼ਾਸਨ ਨੇ ਆਪਣਾ ਯੋਗਦਾਨ ਪਾਇਆ ਹੈ ਇਸ ਬ੍ਰੈਡ ਪਕੌੜੇ ਦੇ ਲੰਗਰ ਲਾ ਕੇ। ਤੇ ਬਾਕੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਦੇਖੋ, ਜਿੱਥੇ ਸਾਡੀ ਪੁਲਿਸ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਫਰਾਜ਼ ਆਲਮ ਸਰ ਦੀਆਂ ਹਦਾਇਤਾਂ ਤੇ ਨਸ਼ਾ ਵਿਰੋਧੀ ਮੁਹਿੰਮ 'ਚ ਜਾਂ ਸਨੈਚਰਾਂ ਦੇ ਵਿਰੁੱਧ ਜਾਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਵਿਰੁੱਧ ਜਿਹੜੀਆਂ ਮੁਹਿੰਮਾਂ ਚੱਲਦੀਆਂ ਨੇ ਸਾਡੀਆਂ, ਉਹ 'ਚ ਜਿਹੜਾ ਯੋਗਦਾਨ ਪਾਉਂਦੇ ਆ, ਉੱਥੇ ਅਸੀਂ ਸ- ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ 'ਤੇ ਹੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਚਾਹ ਪਕੌੜੇ ਦਾ ਲੰਗਰ ਜਿਹੜਾ ਸਵੇਰ ਤੋਂ ਹੀ ਲੱਗਿਆ ਹੋਇਆ ਤੇ ਸਾਡੀ ਸਾਰੀ ਟੀਮ ਹੈ ਜਿਹੜੀ ਉਹ ਸੇਵਾ ਕਰ ਰਹੀ ਹੈ। ਤੇ ਕਿਉਂਕਿ ਸਾਡੇ ਤੋਂ ਡਿਊਟੀ ਦੌਰਾਨ ਉੱਥੇ ਜਾਣ ਦਾ ਸੁਭਾਗ ਸਾਨੂੰ ਪ੍ਰਾਪਤ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੰਗਰ ਲਾਈਏ, ਔਰ ਸਾਡੇ ਮਨ ਦੇ ਵਿੱਚ ਸੀ, ਜਿਸ ਕਰਕੇ ਅਸੀਂ ਥਾਣਾ ਸਿਟੀ ਟੂ ਦੀ ਪੁਲਿਸ ਵੱਲੋਂ ਇਕੱਠੇ ਹੋ ਕੇ ਆਪਣਾ ਦਸਵੰਧ ਕੱਢਿਆ ਤੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਪੋਤਿਆਂ ਦੀ ਸ਼ਹਾਦਤ ਨੂੰ ਸਲਾਮ ਕਰਦੇ ਹੋਏ ਅਸੀਂ ਅੱਜ ਜਿਹੜਾ ਸਿਟੀ ਟੂ ਦੇ ਅੱਗੇ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਤੇ ਜਿਹੜਾ ਬੇਮਿਸਾਲ ਗੁਰੂ ਸਾਹਿਬ ਆਪੇ ਸੇਵਾ ਕਰਵਾ ਰਹੇ ਨੇ ਤੇ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਤੇ ਚੱਲ ਰਿਹਾ।